ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੀ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ। ਤੇ ਕਿਉਂਕਿ ਵੀ ਗੌਰੀ ਕਿਤੇ ਜਾਵੇ ਨਾ ਗੱਡੀ ਚੱਕ ਕੇ, ਸੋਚ ਮੈਂ ਕੀ ਕੁਛ ਕੀਤਾ ਹੋਊਗਾ।
ਗੱਲਬਾਤ ਕਰਦੇ ਹੋ, 28ਵੇਂ ਦਿਨ ਤੁਸੀਂ ਭੱਜ ਲੈਂਦੇ ਹੋ, 30 ਦਿਨ ਤੁਸੀਂ ਉੱਥੇ ਰਹਿੰਦੇ ਹੋ।
ਗੁੱਸੇ 'ਚ ਬਿਲਕੁਲ ਐਦਾਂ ਦਾ ਸਟੈਪ ਨਹੀਂ ਕਰਨਾ।
ਦੀ ਲੀਕ ਵੀਡੀਓ ਨਹੀਂ ਦੇਖੀ, ਥੱਲੇ ਪੇਜ ਦਿੱਤਾ ਹੋਇਆ ਜਾਨ, ਫੋਲੋ ਕਰਕੇ।
ਅੱਛਾ ਜਾਨ, ਤੇਰੀ ਮਾਂ ਦੀਆਂ ਵੀ ਫੁੱਦੀ ਵਾਲੀਆਂ ਵੀਡੀਓ ਮੈਂ ਪਾਨਾ ਉੱਥੇ। ਭੈਣ ਦੇ ਲੋੜਿਓ, ਕੋਸੀ ਜਨਾਨੀ ਦੇ ਬੀਜ, ਹਰਾਮ ਦੀ ਪੈਦਾਇਸ਼, ਗੰਡਵਿਆ, ਤੇਰੀ ਬੌਂਡ ਦੇ ਵਿੱਚ ਮੈਂ ਸਰੀਆ ਦੇ ਕੇ ਪਿੱਛੋਂ ਕੱਢਾਂ, ਫਿਰ ਤੈਨੂੰ ਕਿੱਦਾਂ ਦਾ ਲੱਗੇਗਾ ਹਰਾਮ ਦੇ ਪਿੱਲਿਆ ਤੂੰ ਭੈਣ ਚੋਦਾ। ਹੱਸ ਕੇ ਦੇਖੋ ਭੈਣ ਦਾ ਲੋੜਾ ਕਿੱਦਾਂ ਕਹਿੰਦਾ, ਜਿੱਦਾਂ ਆਪਣੀ ਮਾਂ ਨੂੰ ਧੱਕੇ ਮਰਾਣ ਚੱਲਿਆ ਹੋਏ। ਉਹ ਕੋਸੀ ਜਨਾਨੀ ਦੇ ਪਿਓਆ, ਭੈਣ ਦੇ ਲੋੜਿਆ, ਹਰਾਮ ਦੇ, ਬੜੀ ਸੋਹਣੀ ਸ਼ਿਕਸ਼ਾ ਦੇਣ ਲੱਗੇ ਆਪਣੇ ਫੋਲੋਵਰ ਨੂੰ। ਉਹ ਭੈਣ ਦੇ ਲੋੜੇ ਨੂੰ, ਇਹਨੂੰ ਅਨਫੋਲੋ ਕਰੋ ਕੁੱਤੇ ਨੂੰ। ਚੱਪਲ ਕਿੱਥੇ ਭੈਣ ਦੀ ਲੋੜੀ ਮੇਰੇ, ਇਹਦੀ ਮਾਂ ਚੋਦਣਾ ਮੈਂ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦੀ ਵੀਡੀਓ 'ਚ ਤੁਹਾਡੇ ਬਹੁਤ ਹੀ ਜ਼ਿਆਦਾ ਟੌਪਿਕਾਂ ਤੇ ਗੱਲਬਾਤ ਹੋਈ ਜਾਏਗੀ ਤੇ ਨਾਲੇ ਹੋਏਗੀ ਕੁੱਤੇ ਖਾਣੀ। ਕੁੱਤੇ ਖਾਣੀ ਵੀ ਕਿਹਨਾਂ ਦੀ? ਇਹਨਾਂ ਕੰਜਰਾਂ ਦੀ।
जान दे देंगे इसके लिए। क्या बात।
ਆ ਵੇਖੋ, Mehakpreet ਦਿੰਦੀ ਐ ਇੰਟਰਵਿਊ, ਕਰਦੀ ਐ ਆਪਣੇ ਯਾਰਾਂ ਨੂੰ ਕਲੀਅਰ। ਆਓ ਦਿੰਨੇ ਆ ਇਹਨੂੰ ਵੀ ਖੱਟਾ ਮਿੱਠਾ ਤੇ ਕੋਲਾ ਲੋਲਾ।
ਵਜ੍ਹਾ ਕੀ ਬਣੀ? ਪਿਆਰ ਤੁਸੀਂ ਕਿਸੇ ਹੋਰ ਨਾਲ ਕਰ ਰਹੇ ਹੋ, ਉਸ ਤੋਂ ਬਾਅਦ ਨਵਾਂ ਬੰਦਾ ਲੱਭਦੇ ਹੋ, ਉਹਦੇ ਨਾਲ।
ਨਹੀਂ ਮੇਰਾ ਭਰਾ, ਇਹਨਾਂ ਦੀ ਵਲੋਗਰਾਂ ਦੀ ਇਦਾਂ ਗੱਲਬਾਤ ਨਹੀਂ ਹੁੰਦੀ। ਇਹ ਇਦਾਂ ਕੰਮ ਕਰਦੇ ਨੇ ਜਿੱਦਾਂ ਲੈਟਰਿਨ ਦੇ ਵਿੱਚ ਬੰਦਾ ਜਾਂਦਾ, ਲੇਂਡਾ ਪਲੁੱਕ ਕਰਕੇ ਸੁੱਟਦਾ। ਇਹ ਹਰ ਇੱਕ ਹਫ਼ਤੇ ਬਾਅਦ ਇਹਨਾਂ ਦੇ ਨਵੇਂ ਨਵੇਂ ਯਾਰ ਵੇਖਣ ਨੂੰ ਮਿਲ ਜਾਣਗੇ। ਇਹ ਤਾਂ ਹੀ ਵਲੋਗ ਬਣਾਉਂਦੇ ਨੇ ਤੇ ਕੱਸੇ ਮਰਾਉਂਦੇ ਨੇ।
28 ਦਿਨ ਗੱਲਬਾਤ ਕਰਦੇ ਹੋ, 28ਵੇਂ ਦਿਨ ਤੁਸੀਂ ਭੱਜ ਲੈਂਦੇ ਹੋ, 30 ਦਿਨ ਤੁਸੀਂ ਉੱਥੇ ਰਹਿੰਦੇ ਹੋ।
ਗੁੱਸਾ ਇਹਦਾ ਨੱਕ ਤੇ ਚੜ੍ਹਿਆ, ਬੌਂਡ ਦੇ ਵਿੱਚ ਇਹਦੀ ਲੰਨ ਵੜਿਆ। 28ਵੇਂ ਦਿਨ ਦੀ ਰਾਤ ਤੇ ਕਾਲੀ ਹੋਈ ਬਾਤ, ਇਹਦਾ ਕੰਮ ਹੈ ਕੱਸੇ ਮਰਾਣੇ ਦਿਨ ਰਾਤ।
इसका मतलब है
'ਚ ਬਿਲਕੁਲ ਐਦਾਂ ਦਾ ਸਟੈਪ ਨਹੀਂ ਕਰਨਾ ਚਾਹੀਦਾ ਸੀ, ਜਿਹਦੇ ਕਰਕੇ
ਸ਼ਕਲ ਦੇਖੋ ਕਿੱਦਾਂ ਬਣਾਈ ਭੈਣ ਚੋ, ਜਿੱਦਾਂ ਅਣਜਾਣ ਪੰਛੀ ਹੋਏ। ਭੈਣ ਚੋ ਅੱਧੇ ਮੁਹੱਲੇ ਦੇ ਪੂਰੇ ਲੈ ਕੇ ਬਹਿ ਗਈ ਸੰਦ ਤੇ ਹੁਣ ਕਰਦੀ ਐ ਘਮੰਡ।
ਪੂਰੀ ਲਾਈਫ ਮੈਨੂੰ ਸੁਣਨਾ ਪਵੇ, ਪਰ ਅੱਜ ਦੇ ਟਾਈਮ 'ਚ ਵੀ ਐਦਾਂ ਦੇ ਵਰਡ ਸੁਣਨ ਨੂੰ ਜਦੋਂ ਮਿਲਦੇ, ਬਹੁਤ ਹਰਟ ਹੁੰਦਾ ਹੈ।
ਉਹ ਲੋਕ ਬਦਲਦੇ ਹੋਣਗੇ ਗੱਡੀਆਂ, ਇਹ ਤੇ ਭੈਣ ਚੋ ਨਵਾਂ ਨਵਾਂ ਆਸ਼ਿਕ ਬਦਲ ਲੈਂਦੀ ਐ। ਅੰਨ ਪੰਨ ਧਨ ਤੇ ਲੰਨ, ਇਹਨੂੰ ਕਿਸੇ ਚੀਜ਼ ਦੀ ਕਦਰ ਨਹੀਂ ਆਈ। ਭੈਣ ਚੋ ਨਾ ਲੰਨ ਦੀ ਆਈ ਹੈ, ਨਾ ਪੰਨ ਦੀ ਆਈ ਹੈ, ਨਾ ਅੰਨ ਦੀ ਆਈ ਹੈ। ਇਹ ਭੈਣ ਚੋ ਸਾਰੇ ਲੈ ਕੇ ਬਹਿ ਗਈ।
इस सज्जन को क्या तकलीफ है भाई?
ਉਹ ਮੋਦੀ ਸਾਹਿਬ, ਇਹਦੀ ਬੁੰਡ 'ਚ ਨਾ ਚੁਰਮੁਰੇ ਫਸੇ ਨੇ, ਉਹ ਕੱਢਾਂਗਾ ਹੁਣੇ।
ਤੁਹਾਨੂੰ ਪਤਾ ਹੀ ਹੈ ਜਾਨ, ਰੌਲਾ ਗੋਲਾ ਬੜਾ ਚੱਲ ਰਿਹਾ ਟਰੈਕਟਰ ਵਾਲੀ ਕੁੜੀ ਦਾ, ਜਿਹਨੇ ਹਲੇ ਤੱਕ ਟਰੈਕਟਰ
ਪਹਿਲਾਂ ਤੇ ਮਿੱਤਰੋ ਮੈਂ ਸੋਚਿਆ ਇਹ ਭੈਣ ਚੋ ਕੁੜੀ ਦੇ ਬਾਰੇ ਵਧੀਆ ਗੱਲਬਾਤ ਕਰੇਗਾ। ਇਹ ਭੈਣ ਦਾ ਲੋੜਾ ਫਿਰ ਜਦੋਂ ਬੋਂਦਲਿਆ ਇਹਦੀ ਭੈਣ ਦੇ ਫੁੱਦੇ 'ਚ ਕੱਸੇ ਲੱਗੇ, ਫਿਰ ਦੇਖੋ ਕੀ ਬਕਵਾਸ ਕਰਦਾ।
ਵਾਲੀ ਕੁੜੀ ਦੀ ਲੀਕ ਵੀਡੀਓ ਨਹੀਂ ਦੇਖੀ, ਥੱਲੇ ਪੇਜ ਦਿੱਤਾ ਹੋਇਆ ਜਾਨ, ਫੋਲੋ ਕਰਕੇ।
ਉਸ ਦੇ ਨਾਲ ਆਪਣੀ ਭੈਣ ਦੀ ਤੇ ਮਾਂ ਦੀ ਦੋਵਾਂ ਦੀ ਲੀਕ ਵੀਡੀਓ ਪਾ ਦੇ, ਹਰਾਮ ਦੇ ਦਗੜ ਦੱਲਿਆ। ਇਹ ਭੈਣ ਚੋ ਪਹਿਲੇ ਇਹੋ ਜਿਹੇ ਬੰਦੇ ਨੇ ਜਿਹੜੇ ਭੈਣ ਚੋ ਆਪਣੀਆਂ ਮਾਵਾਂ ਭੈਣਾਂ ਨੂੰ ਵੀ ਗਾਲਾਂ ਕਢਵਾਉਂਦੇ ਨੇ ਆਪਣੇ ਸਾਡੇ ਵਰਗੇ ਤੋਂ। ਭੈਣ ਚੋਦੋ ਸੁਧਰੋ, ਕੁਝ ਚੰਗੇ ਕੰਮ ਕਰੋ, ਕਦੀ ਗੁਰੂ ਵਾਲੇ ਬਣੋ। ਉਹ ਹਰਾਮ ਦੇ ਗੁਰੂ ਵਾਲਾ ਸੁਰੇਸ਼ ਜਿਹੜਾ ਹੈ, ਉਹ ਵੀ ਭੈਣ ਚੋਦੋ ਕਹਿੰਦਾ ਹੈ ਗੁਰੂ ਵਾਲਾ ਬਣ ਕੇ ਤੁਸੀਂ ਸਤਿਕਾਰ ਕਰੋ ਕੁੜੀਆਂ ਦਾ। ਤੁਸੀਂ ਭੈਣ ਚੋਦੋ ਪਤਾ ਨਹੀਂ ਕਿਹੜੀ ਜਨਰੇਸ਼ਨ 'ਚ ਜੀਣ ਲੱਗੇ ਜੇ, ਕੁਛ 4 ਕੁ 5 ਰੁਪਈਆਂ ਦੇ ਪਿੱਛੇ ਬੁੰਡ ਮਰਾਂਦੇ ਰਹੇ ਹੋ ਪੇ ਜਾਣਿਆਂ ਕੋਲ।
ਮਗਰ ਕਿਉਂ?
ਫੋਲੋ ਕਰਕੇ ਦੇਖ ਲਓ, ਨਾਮ ਹੈਗਾ ਪੇਜ ਦਾ ਪੰਮਾ ਜੱਟ।
ਪਤਾ ਨਹੀਂ ਇਹਨਾਂ ਦੀ ਭੈਣ ਦੇ ਲੋੜਿਆਂ ਦੀ ਬੌਂਡ 'ਚ ਕਿਹੜੀ ਬਵਾਸੀਰ ਹੋਈ ਹੈ ਜਿਹੜੀ ਇਹੋ ਜਿਹੀਆਂ ਹਰਕਤਾਂ ਕਰਾਉਣ ਨੂੰ ਮਜਬੂਰ ਕਰ ਦਿੰਦੀ ਹੈ। ਮਜਬੂਰ ਵੀ ਕਿੰਨਾ? ਪੈਸਿਆਂ ਕਰਕੇ। ਉਹ ਭੈਣ ਚੋਦੋ, ਪੈਸਿਆਂ ਕਰਕੇ ਆਪਣੀ ਮਾਂ ਦੀ ਪੋਰਨ ਵੀਡੀਓ ਬਣਵਾਓ ਸਾਰੇ। ਉਹ ਇਹਦੀ ਮਿੱਤਰੋ ਬੌਂਡ ਦੇ ਵਿੱਚ ਲੰਨ ਦਿੱਤਾ ਨਾ, ਉਦੋਂ ਦੇਖੋ ਕਿਵੇਂ ਭੈਣ ਚੋ ਸੌਰੀਆਂ ਮੰਗਦੇ ਜੇ।
ਮੇਰੀ ਵੀਡੀਓ ਚੱਕ ਚੱਕ ਕੇ ਸ਼ੇਅਰ ਕਰ ਰਹੇ ਆ। ਤੁਹਾਨੂੰ ਵੀ ਪਤਾ, ਜਦੋਂ ਮੁੱਦਾ ਚੱਲਿਆ ਸਾਰਿਆਂ ਨੇ ਵੀਡੀਓ ਪਾਈ ਆ ਉਹ।
ਲੋਕਾਂ ਨੇ ਉਹਨਾਂ ਦੇ ਪੱਖ 'ਚ ਵੀਡੀਓ ਪਾਈਆਂ ਪੁੱਤਰ। ਉਹ ਲੋਕਾਂ ਨੇ ਇੰਜ ਨਹੀਂ ਆਖਿਆ ਕਿ ਇਸ ਲਿੰਕ ਤੇ ਜਾਓ ਤੇ ਇਸ ਦੀਆਂ ਵੀਡੀਓ ਵੇਖੋ ਕੁੜੀ ਦੀਆਂ। ਉਹ ਤੂੰ ਭੈਣ ਦੇ ਲੋੜਿਆ ਹੁਣ ਵੀ ਨਹੀਂ ਸੁਧਰਨ ਲੱਗਿਆ। ਚੱਪਲ ਕਿੱਥੇ ਮੇਰੀ ਭੈਣ ਦੇ ਲੋੜੇ ਨੂੰ?
ਤੂੰ ਜਨਾਨਾ ਏ, ਖੁਸਰਾ।
ਕੱਲੇ ਮੇਰੇ ਤੇ ਹੀ ਟਰੋਲ ਕਿਉਂ ਹੋ ਰਿਹਾ ਹਨਾ? ਮੇਰੇ ਤੇ ਹੀ ਵੀਡੀਓ ਪਾ ਰਹੇ ਆ ਸਾਰੇ ਜਣੇ, ਮੈਂ ਫਿਰ ਵੀ
ਢੋਲ ਢੂਲ ਵਾਲੇ ਲੈ ਕੇ ਆਓ ਇਹਦੇ ਵਾਸਤੇ ਤੇ ਭੈਣ ਦੇ ਲੋੜੇ ਕੋਲ ਮੁਜਰਾ ਕਰਾਓ। ਉਹ ਭੈਣ ਚੋਦਾ, ਹੋਰ ਕੀ ਤੈਨੂੰ ਹਾਰ ਪੈਣਗੇ, ਸੋਨੇ ਦੇ ਹਾਰ ਪਵਾਈਏ ਤੈਨੂੰ। ਕੰਮ ਸਾਲਿਆਂ ਦੇ ਕੰਜਰੀਆਂ ਵਾਲੇ ਤੇ ਭੈਣ ਚੋਦ ਪਾਲਦੇ ਨੇ ਗੋਲਡ ਮੈਡਲ। ਤੈਨੂੰ ਦੇਣਾ ਮੈਂ ਲੋੜੇ ਦਾ ਗੋਲਡ ਮੈਡਲ।
ਸਾਰਿਆਂ ਨੇ ਪਾਈਆਂ ਤੇ ਮੈਂ ਵੀ ਪਾਤੀ, ਗਲਤੀ ਹੈ ਮੇਰੀ, ਮੰਨਦਾ।
ਨਹੀਂ ਨਹੀਂ, ਜੇਕਰ ਪੁੱਤਰ ਸਾਰੇ ਬੋਨ ਮਰਾਣਗੇ, ਤੂੰ ਵੀ ਬੋਨ ਮਰਾਣ ਹੀ ਜਾਏਗਾ। ਤੂੰ ਭੈਣ ਚੋਦਾ ਮੈਨੂੰ ਲੱਗਦਾ ਸੱਤਵੇਂ ਤੇ ਅੱਠਵੇਂ ਮਹੀਨੇ ਵਾਲੀ ਪੈਦਾਇਸ਼ ਲੱਗਦਾ ਹੈ। ਨਾਲੇ ਇਹ ਬੰਦਾ ਦੇਖੋ ਹੱਕ 'ਚ ਬੋਲਿਆ ਯਾਰ।
ਅੱਜ ਉੱਪਨ ਕੁੜੀ ਕੇ ਨਾਲ ਬੇਅਦਬੀ ਕਰਿਆ, ਕੱਲ ਨੂੰ ਹੋਰ ਦਾ ਕੁੜੀ ਕੇ ਨਾਲ ਬੇਅਦਬੀ ਕਰੂਗਾ, ਪਰਸੋਂ ਨੂੰ ਹੋਰ ਭੈਣਾਂ ਕੇ ਨਾਲ ਬੇਅਦਬੀ ਕਰੂਗਾ ਕੋਈ ਗੁੰਡਾ। ਤੇ ਇਸ ਵਧੀਆ ਆਪਾਂ ਜੜੇ ਮਿਟਾ ਦਈਏ, ਨਾ ਰਹੇ ਬਾਂਸ ਨਾ ਬਾਜੇ ਬਾਂਸੁਰੀ। ਇਸੇ ਵਧੀਆ ਜੜ ਮਿਟਾਈਏ। ਸਰਕਾਰ ਜੀ, ਹੋ ਜਾਓ ਤਿਆਰੀ। ਜੇ ਤੁਸੀਂ ਨਹੀਂ ਕਰਦਾ ਨਾ, ਤਾਂ ਸਾਨੂੰ ਹੁਕਮ ਕਰੋ ਸ੍ਰੀ ਗੁਰੂ
ਦੇਖੋ ਯਾਰ, ਕੁਛ ਦਿਨਾਂ ਪਹਿਲਾਂ ਇਸ ਬੰਦੇ ਨੂੰ ਤੁਸੀਂ ਮਾੜਾ ਕਹਿਣ ਲੱਗੇ ਸੋ, ਹੁਣ ਵੇਖੋ ਯਾਰ ਕਿੱਡੇ ਵਧੀਆ ਸ਼ਬਦ ਬੋਲੇ ਨੇ, ਨਾ ਵਜੇਗਾ ਬਾਂਸ ਤੇ ਨਾ ਵਜੇਗੀ ਬਾਂਸੁਰੀ। ਇਹ ਵੀ ਗੱਲਾਂ ਹੁੰਦੀਆਂ ਨੇ ਸੱਚੇ ਬੰਦੇ ਵਾਲੀਆਂ। ਨਾਲੇ ਮਿੱਤਰੋ ਕਹਿੰਦੇ ਕੁੜੀ ਨੇ ਕਰ ਲਿਆ ਫੈਸਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਉੱਪਲ ਹੈ ਤੇ ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ।
ਪਹਿਲਾਂ ਤੇ ਭੈਣ ਚੋ ਬੜਾ ਹੀ ਕੁੜੀ ਨੇ ਭੈਣ ਚੋ ਝਾਂਸੀ ਕੀ ਰਾਣੀ ਬਣ ਬਣ ਕੇ ਵਿਖਾਇਆ, ਹੁਣ ਪਤਾ ਨਹੀਂ ਕੀ ਭੈਣ ਚੋ ਸੱਪ ਸੁੰਘ ਗਿਆ। ਹੁਣ ਇਸੇ ਕਰਕੇ ਹਰ ਇੱਕ ਬੰਦਾ ਖੁੱਲ ਜਾਂਦਾ ਹੈ ਕਿ ਯਾਰ ਬਾਅਦ ਚ ਕੀ ਹੋਏਗਾ, ਕੁੜੀ ਦੀਆਂ ਲੀਕ ਵੀਡੀਓ ਕੱਢ ਦੋ, ਜਿਸ ਮਰਜ਼ੀ ਦੀਆਂ ਕਰ ਦੋ। ਅੱਜ ਇਸ ਭੈਣ ਨਾਲ ਹੋਇਆ, ਕੱਲ ਨੂੰ ਇਸ ਭੈਣ ਨਾਲ ਹੋਏਗਾ, ਫਿਰ ਨਹੀਂ ਖਲੋਣਾ ਕਿਸੇ ਨੇ ਵੀ, ਫਿਰ ਨਹੀਂ ਕਿਸੇ ਨੇ ਵੀ ਬਾਂਹ ਫੜਨੀ। ਨਾਲੇ ਅੰਮ੍ਰਿਤਪਾਲ ਮਾਈ ਮੇਰੋ ਨੇ ਵੀ ਕਿਹਾ ਕਿ ਯਾਰ ਕੋਈ ਪ੍ਰਸ਼ਾਸਨ ਸਾਥ ਨਹੀਂ ਦਿੰਦਾ ਤੇ ਨਾ ਦੇ, ਪਰ ਮੈਂ ਜ਼ਰੂਰ ਦਿਆਂਗਾ। ਪਰ ਯਾਰ ਇਸ ਕੁੜੀ ਨੇ ਇੱਕ ਵੀ ਨਹੀਂ ਕਿਸੇ ਦੀ ਸਮਝੀ, ਆਪਣੀ ਹੀ ਖੇਡ ਖੇਡ ਗਈ ਤੇ ਨਾਲੇ ਲੋਕਾਂ ਦੇ ਵੀ ਫੁੱਦੂ ਕੱਟ ਕੇ ਗਈ। ਕਾਹਦਾ ਕਲੀਅਰ ਕਰਤਾ ਯਾਰ, ਸੋਸ਼ਲ ਮੀਡੀਆ ਤੇ ਪੰਡ ਵੀ ਕਰਵਾ ਲਈ ਤੇ ਕੁਛ ਇਨਸਾਫ ਹੀ ਨਾ ਮਿਲਿਆ।
ਯਾਰ, ਕਿੱਥੋਂ ਇਸ ਕਮਲੇ ਟੋਲੇ ਮੈਨੂੰ ਮੇਰੇ ਮਗਰ ਪਾਤਾ ਹੈ?
ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ
ਜਿੱਦਾਂ ਮਿੱਤਰੋ ਕੋਈ ਗੋਲਡ ਮੈਡਲ ਵਾਲੀ ਕੁੜੀ ਨਾਲ ਵੀ ਇੰਨਾ ਗਲਤ ਹੋ ਜਾਏ ਨਾ, ਉੱਥੇ ਕੋਈ ਨਹੀਂ ਆਵਾਜ਼ ਚੁੱਕਦਾ। ਜਿੰਨਾ ਭੈਣ ਇਸ ਕੁੜੀ ਦੇ ਪਿੱਛੇ ਆਪਾਂ ਲੱਗ ਕੇ ਇੰਨੀ ਆਪਣਾ ਭੰਡੀ ਕੀਤੀ ਤੇ ਨਾਲ ਇੰਨੀ ਆਪਾਂ ਖੁਦ ਦੀ ਵੀ ਬਦਨਾਮੀ ਕਰਵਾਈ ਤੇ ਕੁੜੀ ਨੇ ਤੇ ਕਰਵਾਈ ਰੱਖੀ ਹੈ ਜਿਹੜੀ ਕਰਵਾਣੀ ਸੀ, ਜਿੱਦਾਂ ਭੈਣ ਗੋਲਡ ਮੈਡਲ ਜਿੱਤ ਕੇ ਲੈ ਕੇ ਆਈ। ਹਰ ਇੱਕ ਬੰਦਾ ਕਹਿੰਦਾ ਯਾਰ ਜਦੋਂ ਤੁਹਾਨੂੰ ਫੈਸਲਾ ਕਰਨਾ ਸੀ ਤੇ ਯਾਰ ਆਨਲਾਈਨ ਆਉਣ ਦੀ ਜ਼ਰੂਰਤ ਕੀ ਸੀ? ਇੰਟਰਵਿਊ ਦੇ ਤੇ, ਤਿੰਨ ਚਾਰ ਇੰਟਰਵਿਊ ਦੇ ਤੇ ਕੁੜੀ ਨੇ। ਇਧਰੋਂ ਕੁੜੀ ਦੇ ਪੋਡਕਾਸਟ ਆ ਗਏ, ਇਧਰੋਂ ਅਗਲੇ ਦੇ ਪਿਓ ਦੇ ਪੋਡਕਾਸਟ ਆ ਗਏ। ਜਿੱਦਾਂ ਭੈਣ ਚੋ ਕੰਮ ਹੀ ਸਾਰੇ ਉਹਨੇ ਹੀ ਕੀਤੇ ਹੁਣ।
ਤੇ ਮੇਰੀ ਇੱਕ ਰਿਕੁਐਸਟ ਆ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ ਜਾਂ ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ, ਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ। Thank you.
Thank you. ਅਗਲੀ ਵੀਡੀਓ 'ਚ ਕਲਿੱਕ ਕਰਿਓ। ਕਲਬ ਕਲਬ ਬੰਬੇ ਬੋ, ਕਹਿੰਦੇ ਕੁੜੀ ਨਿਕਲ ਗਈ ਚੋਰ, ਕਹਿੰਦੇ ਕਾਲ ਰਿਕਾਰਡਿੰਗ ਵੀ ਹੋਈ ਹੈ ਇੱਕ ਲੀਕ। ਯਾਰ ਸੁਣੋ ਯਾਰ, ਤੁਸੀਂ ਵੀ ਸਾਰੇ ਧਿਆਨ ਨਾਲ ਸੁਣਿਓ, ਆਵਾਜ਼ ਥੋੜੀ ਸਲੋ ਹੈ।
ਤੈਨੂੰ ਪਤਾ ਜਿਹੜਾ ਨਾ ਸਾਡਾ ਮੇਨ ਗੇਟ ਆ, ਲੌਬੀ ਵਾਲਾ ਦੂਜਾ ਘਰ ਦਾ ਗੇਟ ਆ, ਡੋਰ, ਦੋਨੇ ਗੇਟਾਂ ਨੂੰ ਨਾ ਜਿੰਦੇ ਲਾਉਂਦੇ ਆ, ਜਿੰਦੇ। ਜਿੰਦੇ ਲਾ ਕੇ ਨਾ ਚਾਬੀ ਪਤਾ ਬਈਆਂ ਨੂੰ ਫੜਾ ਦਿੰਦੇ ਆ। ਬਈਏ ਨਾ ਮੋਟਰਾਂ ਤੇ ਚੱਲ ਜਾਂਦੇ ਆ, ਉਹਨਾਂ ਨੇ ਮੋਟਰਾਂ ਤੇ ਸੌਣਾ ਹੁੰਦਾ ਕਿਉਂਕਿ ਲਾਈਟ ਚੱਲਦੀ ਹੁੰਦੀ ਨਾ ਜਦੋਂ। ਤੇ ਕਿਉਂਕਿ ਵੀ ਗੌਰੀ ਕਿਤੇ ਜਾਵੇ ਨਾ ਗੱਡੀ ਚੱਕ ਕੇ, ਸੋਚ ਮੈਂ ਕੀ ਕੁਛ ਕੀਤਾ ਹੋਊਗਾ ਜਿਹੜਾ ਮੇਰੇ ਘਰ ਦੇ ਉੱਠ ਉੱਠ ਦੇਖਦੇ। ਰਾਤੀ ਡੈਡੀ ਪਹਿਲਾਂ 11 ਵਜੇ ਗੱਡੀ ਦੇਖਣ ਗਿਆ, ਫਿਰ ਡੈਡੀ 2 ਵਜੇ ਗੱਡੀ ਦੇਖਣ ਗਿਆ। ਮੈਂ ਕੈਮਰੇ ਚੈੱਕ ਕੀਤੇ, ਮੈਂ ਕਿਹਾ, "ਡੈਡੀ, ਤੁਸੀਂ ਰਾਤ ਨੂੰ ਕੀ ਕਰਦੇ?" ਕਹਿੰਦਾ, "ਮੈਂ ਰੋਜ਼ ਹੀ ਉੱਠਦਾ ਪੁੱਤ, ਮੈਂ ਦੇਖਦਾ ਹੁੰਦਾ ਵੀ ਗੱਡੀ ਤਾਂ ਨਹੀਂ ਲੈ ਗਈ ਗੌਰੀ, ਵੀ ਚੱਲ ਤਾਂ ਨਹੀਂ ਗਈ ਕਿਤੇ, ਕੋਈ ਹੋਰ ਹੀ ਡਰਾਮਾ ਨਾ ਕਰ ਲਵੇ, ਵੀ ਪ੍ਰਭ ਨੂੰ ਨਾ ਕੁਛ ਕਹਿ ਦੇਵੇ ਜਾ ਕੇ।" ਮੇਰਾ ਦਿਮਾਗ ਦੇਖ ਘਰ ਦੇ, ਮੈਂ ਤੈਨੂੰ ਦੱਸਦੀ ਸੀ ਨਾ ਵੀ ਜੇ ਮੈਂ ਜਿੱਦ ਪੁਣੇ ਤੇ ਆ ਗਈ, ਘਰਦਿਆਂ ਨੂੰ ਇਹ ਜਿੱਦ ਪੁਣਾ ਮੇਰਾ 20% ਲੱਗਦਾ। ਤੇ ਉਹਨਾਂ ਨੂੰ ਪਤਾ ਵੀ ਮੈਂ ਸਾਰਾ ਕੁਛ ਇੱਥੇ ਖਲਾਰਾ ਪਾ ਦੇਣਾ। ਘਰ ਦੇ ਇੰਨਾ ਡਰੇ ਪਏ ਮੇਰੇ ਤੋਂ।
ਸਾਰੀ ਸੰਗਤ ਇੱਕ ਵਾਰੀ ਕੁੜੀ ਵਾਸਤੇ ਜ਼ੋਰਦਾਰ ਤਾਲੀਆਂ ਮਾਰ ਦਿਓ। ਕਹਿੰਦੇ ਮਿੱਤਰੋ, ਪਲਟਣ ਵਾਲੇ ਪਲਟ ਜਾਂਦੇ, ਭਾਰ ਕੇ ਸੀਨਾ ਪੱਥਰਾਂ ਦਾ। ਅੱਜ ਦੀ ਵੀਡੀਓ ਚ ਇੰਨਾ ਹੀ। ਵੀਡੀਓ ਚੰਗੀ ਲੱਗੇ ਲਾਈਕ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਚ ਇੰਨਾ ਹੀ। ਵੀਡੀਓ ਪੁੰਨ ਪਰ ਵਧੀਆ ਲੱਗੀ ਤੇ ਇੱਕ ਜਾਂਦੇ ਜਾਂਦੇ ਗਾਣਾ ਜ਼ਰੂਰ ਸੁਣਿਓ।
రండి కదలి రండి, నిదురలెండి, కలసి రండి.